ਗੱਲ ਉਹੀ, ਹੁਣ ਆਪਾਂ ਪਤਾ ਕੀ ਕਹਿ ਦਿੰਨੇ ਆਂ ਵੀ ਯਾਰ ਗੱਲ ਤੇ ਆਪਣੇ ਦੋਵਾਂ 'ਚ ਸੀ, ਗੱਲ ਗਈ ਤੇ ਗਈ ਕਿਵੇਂ ਬਾਹਰ? ਪਰ ਇਹ ਨਹੀਂ, ਜਦੋਂ ਕਹਿੰਦੇ ਨਹੀਂ ਹੁੰਦੇ ਵੀ ਜਿਹੜੇ ਆਹ ਤੁਰੇ ਫਿਰਦੇ ਸੱਪ ਨੇ, ਉਹਨਾਂ ਤੋਂ ਤੇ ਬੰਦਾ ਬਚ ਜਾਂਦਾ, ਪਰ ਜਿਹੜੇ ਆਪਾਂ ਬੁੱਕਲ 'ਚ ਲੈ ਕੇ ਘੁੰਮਨੇ ਆਂ ਨਾ, ਉਹਨਾਂ ਤੋਂ ਨਹੀਂ ਬਚਿਆ ਜਾਂਦਾ। ਕਈ ਗੱਲਾਂ ਐਵੇਂ ਦੀਆਂ ਹੁੰਦੀਆਂ ਨੇ, ਆਪਾਂ ਆਪਣੇ ਮਨੋਂ ਤੇ ਪਰਦਾ ਰੱਖਨੇ ਆਂ ਗੱਲ ਦਾ, ਤੇ ਗੱਲ ਫਿਰ ਜ਼ਾਹਰ ਹੋ ਜਾਂਦੀ ਏ। ਤੇ ਉਹ ਕੰਮ ਕਰਦਾ ਕੌਣ ਏ? ਜਿਹੜਾ ਸਾਡੇ ਨਾਲ ਬੈਠਾ ਹੁੰਦਾ ਏ। ਹੈਂ? ਲੱਗੀ ਸਮਝ? ਹੁਣ ਕੱਲ੍ਹ ਦੀ ਗੱਲ ਵੇਖ ਲੈ, ਮੈਂ ਤੇ ਉਹਨੂੰ ਕਹਿਣ ਡਿਆ ਵਾਂ ਵੀ ਘਰੇ ਨਹੀਂ ਹੈਗਾ, ਠੀਕ ਏ, ਤੇ 10 ਮਿੰਟ ਬਾਅਦ ਮੈਨੂੰ ਉਹ ਫੋਨ ਕਰਕੇ ਕਹਿਣ ਡਿਆ ਵੀ ਯਾਰ ਹੈ ਤੇ ਘਰ ਹੀ ਸੀ, ਮੈਂ ਆਪ ਵੇਖਿਆ। ਤੇ ਮੈਂ ਮਨ 'ਚ ਸੋਚਿਆ ਵੀ ਇਹ ਗੱਲ ਦਾ ਪਤਾ ਕਿਹਨੂੰ ਸੀ? ਤੇ ਪਤਾ ਸੀ ਮੇਰੇ ਨਾਲ ਵਾਲੇ ਨੂੰ। ਹੈਂ? ਗੱਲ ਤੇ ਆਹੀ ਹੋ ਜਾਂਦੀ ਨਾ ਵੀ ਐਵੇਂ ਬੰਦੇ ਦਾ ਵਿਸ਼ਵਾਸਘਾਤ ਹੋ ਜਾਂਦਾ। ਜਾਣਾ ਕੁਛ ਨਹੀਂ ਕਿਸੇ ਦਾ, ਪਰ ਇਹ ਵੀ ਬੰਦਾ ਜ਼ਿੰਦਗੀ ਦੇ ਵਿੱਚ ਕਈ ਵਾਰ ਮੋੜ ਕੋਈ ਐਵੇਂ ਦਾ ਆ ਜਾਂਦਾ, ਫਿਰ ਬੰਦਾ ਉਹ ਵੀ ਗੱਲਾਂ ਤੇ ਯਕੀਨ ਨਹੀਂ ਕਰਦਾ ਜਿਹੜੀਆਂ ਸੱਚੀਆਂ ਹੁੰਦੀਆਂ ਨੇ। ਹਾਂ।